ਵੀ ਅੰਮ੍ਰਿਤ ਦੀ ਦਾਤ ਦਿੱਤੀ। ਗੁਰੂ ਸਵਾਰਿਓ, ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਗਈ, ਉਦੋਂ ਉਪਦੇਸ਼ ਵੀ ਦਿੱਤਾ ਗਿਆ ਤੇ ਇਹ ਉਪਦੇਸ਼ ਅੱਜ ਵੀ ਗੁਰੂ ਰੂਪ ਪੰਜ ਪਿਆਰਿਆਂ ਦੇ ਵੱਲੋਂ ਦਿੱਤਾ ਜਾਂਦਾ ਹੈ। ਜਦੋਂ ਆਪਾਂ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਦੀ ਦਾਤ ਲੈਂਦੇ, ਗੁਰੂ ਨੇ ਆਖਿਆ, ਗੁਰੂ ਰੂਪ ਪੰਜ ਪਿਆਰਿਆਂ ਨੇ ਆਖਿਆ, ਅੱਜ ਤੋਂ ਬਾਅਦ ਤੁਹਾਡੀ ਪੁਰਾਣੀ ਜਾਤ, ਕੁਲ, ਧਰਮ ਇਹ ਖਤਮ ਹੋ ਗਏ ਨੇ। ਅੱਜ ਤੋਂ ਬਾਅਦ ਤੇ ਸਾਡੀ ਪ੍ਰਗਟ ਭੂਮੀ ਜ਼ਮੀਨ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ। ਪਾਤਸ਼ਾਹ ਨੇ ਆਖਿਆ, ਇਹ ਖਾਲਸਾ ਪੰਥ ਇੱਕ ਸਾਂਝਾ ਪਰਿਵਾਰ ਹੈ। ਅਸੀਂ